ਬੰਬੇ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਬੀਬੀ ਮੈਨੂੰ ਮਿਲੀ, ਕਹਿਣ ਲੱਗੀ, ਗਿਆਨੀ ਜੀ, ਅੱਜ ਦੇ ਅਵਤਾਰੀ ਪੁਰਸ਼ ਦਾ ਤੁਹਾਨੂੰ ਪਤਾ ਹੈ? ਮੈਂ ਕਿਹਾ, ਕੌਣ ਨੇ? ਆਖਣ ਲੱਗੇ, ਅੱਜ ਦੇ ਅਵਤਾਰੀ ਪੁਰਸ਼ ਸਾਈਂ ਬਾਬਾ ਨੇ। ਤੇ ਮੈਂ ਕਿਹਾ, ਤੂੰ ਕਿਹੜੇ ਮੀਟਰ ਨਾਲ ਨਾਪ ਲਿਆ ਕਿ ਅੱਜ ਦੇ ਉਹ ਅਵਤਾਰੀ ਪੁਰਸ਼ ਨੇ? ਤੂੰ ਕਿਸ ਤਰ੍ਹਾਂ ਨਾਪ ਲਿਆ, ਤੇਰੇ ਕੋਲ ਕਿਹੜਾ ਪੈਮਾਨਾ ਹੈ? ਤੇ ਮੈਨੂੰ ਕਹਿਣ ਲੱਗੀ, ਸਾਰੀ ਜ਼ਿੰਦਗੀ ਹੋ ਗਈ ਤੁਹਾਨੂੰ ਕਥਾ ਕਰਦੇ, ਅਜੇ ਪਤਾ ਨਹੀਂ ਚੱਲਿਆ ਤੁਹਾਨੂੰ ਸਾਈਂ ਬਾਬੇ ਦਾ? ਮੈਂ ਕਿਹਾ, ਮੈਂ ਪੜ੍ਹਿਆ ਉਹਨਾਂ ਦੇ ਸੰਬੰਧ ਵਿੱਚ, ਮੈਂ ਉਹਨਾਂ ਦੇ ਲੇਖ ਵੀ ਪੜ੍ਹੇ ਨੇ, ਮੈਂ ਉਹਨਾਂ ਦੀਆਂ ਤਸਵੀਰਾਂ ਵੀ ਦੇਖੀਆਂ ਨੇ, ਉਹਨਾਂ ਨੇ ਪੰਜਾਬ ਦਾ ਵੀ ਭਰਮਣ ਕੀਤਾ। ਆਖਣ ਲੱਗੇ, ਉਹਨਾਂ ਦੇ ਕੇਸਾਂ ਦੇ ਚੋਂ ਰਾਖ ਨਿਕਲਦੀ ਹੈ, ਉਹ ਹੱਥ ਦੇ ਚੋਂ ਤਰ੍ਹਾਂ ਤਰ੍ਹਾਂ ਦੇ ਸਾਜ਼ੋ ਸਮਾਨ ਕੱਢ ਕੇ ਦਿਖਾਉਂਦੇ ਨੇ। ਤਾਂ ਮੈਂ ਕਿਹਾ, ਜਾਦੂਗਰ ਹੋਣੇ ਨੇ ਫਿਰ, ਕੋਈ ਚੰਗੇ ਮਦਾਰੀ ਹੋਣੇ ਨੇ, ਸੁਲਝੇ ਹੋਏ ਸਿਆਣੇ, ਇਹਦਾ ਸੰਤਪਣੇ ਨਾਲ ਕੀ ਮਤਲਬ, ਇਹਦਾ ਅਵਤਾਰਪਣੇ ਨਾਲ ਕੀ ਮਤਲਬ? ਤੇ ਜੋ ਵਾਕਈ ਤੂੰ ਰਾਖ ਦੇ ਦਰਸ਼ਨ ਕਰਨ ਜਾਣੇ ਨੇ, ਰਾਖ ਹੀ ਵੇਖਣਾ ਚਾਹਨੀ ਹੈ, ਤੇ ਅਜੇ ਵੀ ਹਿੰਦੁਸਤਾਨ ਦੇ ਚੁੱਲ੍ਹਿਆਂ 'ਚ ਘਰ ਘਰ ਦੀ ਤੈਨੂੰ ਰਾਖ ਬਥੇਰੀ ਮਿਲ ਜਾਏਗੀ, ਅਜੇ ਵੀ ਲੱਕੜਾਂ ਹੀ ਬਲਦੀਆਂ ਨੇ ਉੱਥੇ, ਬਹੁਤਾ ਕੋਲਾ ਹੀ ਜਲਦਾ। ਲੈ ਜਿਤਨੀ ਰਾਖ ਦੇ ਦਰਸ਼ਨ ਕਰਨੇ ਨੇ ਕਰ ਲੈ। ਕੇਸਾਂ ਦੇ ਚੋਂ ਰਾਖ ਨਿਕਲਦੀ ਏ ਤੇ ਪਰਮ ਪੁਰਖ ਦੀ ਪਹਿਚਾਣ ਨਹੀਂ। ਤੇ ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੇ ਆਵਤ ਲਾਜਾ। ਜੇ ਇਹੀ ਅਵਤਾਰ ਹੋਣ ਦੀ ਨਿਸ਼ਾਨੀ ਹੈ, ਤਾਂ ਇਸ ਜ਼ਮੀਨ ਦੇ ਉੱਤੇ ਸੈਂਕੜੇ ਬੰਦੇ ਉਹ ਨੇ ਜੋ ਅੱਖ ਦੇ ਇਸ਼ਾਰੇ ਨਾਲ ਚੀਜ਼ਾਂ ਨੂੰ ਇੱਕ ਥਾਂ ਤੋਂ ਦੂਸਰੀ ਥਾਂ ਤੇ ਜੋ ਹੈ ਖਿਸਕਾ ਦਿੰਦੇ ਨੇ। ਇਹ ਸਾਹਮਣੇ ਟੇਬਲ ਪਈ ਹੈ ਤੇ ਉਹ ਅੱਖ ਦੇ ਇਸ਼ਾਰੇ ਨਾਲ ਉਹਨੂੰ ਹਿਲਾ ਦੇਣਗੇ, ਭਾਂਡੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਕਰ ਦੇਣਗੇ। ਸੈਂਕੜੇ ਬੰਦੇ ਮੌਜੂਦ ਨੇ ਜਿਨ੍ਹਾਂ ਦੀ ਅੱਖਾਂ ਦੇ ਵਿੱਚ ਇਸ ਢੰਗ ਦੀ ਸ਼ਕਤੀ ਹੈ, ਤਾਕਤ ਹੈ। ਇਹ ਗੋਗੀਆ ਪਾਸ਼ਾ ਗੁਜ਼ਰ ਗਿਆ, ਹਿੰਦੁਸਤਾਨ ਦਾ ਚੋਟੀ ਦਾ ਜਾਦੂਗਰ, ਤਾਂਤਰਿਕ ਵਿੱਦਿਆ ਦੇ ਵਿੱਚ ਮਾਹਿਰ ਸੀ। ਉਹ ਇੱਕ ਦਫਾ ਕਾਨਪੁਰ ਦੇ ਵਿੱਚ ਆਪਣੇ ਜਾਦੂ ਦੇ ਕਾਰਨਾਮਿਆਂ ਦੀ ਪ੍ਰਦਰਸ਼ਨੀ ਕਰਨ ਲੱਗਾ ਤੇ ਸਮਾਂ ਰੱਖਿਆ ਸੀ ਉਸਨੇ 9 ਵਜੇ, ਬਈ ਮੈਂ ਇਹ ਸਾਰਾ ਤਮਾਸ਼ਾ ਦਿਖਾਵਾਂਗਾ। ਹਾਲ ਭਰ ਗਿਆ, ਨਹੀਂ ਆਇਆ 9 ਵਜੇ, 10 ਵਜ ਗਏ, 11 ਵਜ ਗਏ ਤੇ ਬੈਠੇ ਹੋਏ ਲੋਕ ਚਿੱਤੇ ਪੈ ਗਏ। 2 ਘੰਟਿਆਂ ਤੋਂ ਇੰਤਜ਼ਾਰ, ਔਖੇ ਵੀ ਹੋਏ ਤੇ ਕਈ ਤੇ ਇਹ ਸੋਚਣ ਲੱਗੇ, ਜੈਸੇ ਸਟੇਜ ਤੇ ਆਏਗਾ ਇਸ ਕਮਬਖਤ ਨੂੰ ਮਾਰਨਾ ਹੈ, ਗਾਲਾਂ ਕੱਢਣੀਆਂ, ਇਹਨੇ ਇਤਨੀ ਦੇਰ ਤੱਕ ਸਾਨੂੰ ਬਿਠਾਇਆ। ਤੇ ਆਇਆ ਉਹ 12 ਵਜੇ ਸਟੇਜ ਤੇ, ਤੇ ਜੈਸੇ ਆਇਆ ਸ਼ੋਰ ਪੈ ਗਿਆ, ਗਾਲੀ ਗਲੋਚ। ਆਖਣ ਲੱਗਾ, ਤੁਸੀਂ ਕਿਉਂ ਗਾਲਾਂ ਕੱਢਦੇ ਹੋ? ਵੀ ਤੂੰ 9 ਵਜੇ ਸ਼ੋਅ ਦਿਖਾਣਾ ਸੀ ਤੇ 12 ਵਜੇ ਸਟੇਜ ਤੇ ਆਇਆ। ਆਖਣ ਲੱਗਾ, ਨਹੀਂ, ਮੈਂ ਤੇ 9 ਵਜੇ ਆਇਆ, ਤੁਸੀਂ ਆਪਣੀ ਘੜੀਆਂ ਵੇਖ ਲਓ। ਤੇ ਸਾਰਿਆਂ ਦੀ ਘੜੀਆਂ ਤੇ 9 ਵਜੇ। ਆਖਿਆ, ਬਸ ਅੱਜ ਇਹੀ ਦਿਖਾਣਾ ਹੈ ਤੁਹਾਨੂੰ, ਬਾਕੀ ਕੱਲ੍ਹ।
ਤਾਂ ਹੁਣ ਉਹਨੂੰ ਅਵਤਾਰ ਮੰਨ ਲਈਏ, ਰੱਬ ਮੰਨ ਲਈਏ। ਸਾਰੇ ਸ਼ਰਮਸਾਰ ਹੋਏ, ਕਿਉਂਕਿ ਸਾਰੀਆਂ ਗਾਲੀਆਂ ਵੀ ਕੱਢ ਬੈਠੇ ਸਨ, ਬਥੇਰਾ ਕੁਝ ਕਰ ਬੈਠੇ ਸਨ, ਤੇ ਸਾਰੇ ਦੰਗ ਰਹਿ ਗਏ ਵੀ ਇਹ ਕੀ ਹੋਇਆ। ਬੜੇ ਬੜੇ ਅਖਬਾਰੀ ਰਿਪੋਰਟਰ ਉੱਥੇ ਬੈਠੇ ਸਨ, ਬੜੇ ਬੜੇ ਸਿਆਣੇ ਬੰਦੇ ਉੱਥੇ ਬੈਠੇ ਸਨ। ਸਰਦਾਰ ਜਸਵੰਤ ਸਿੰਘ ਜੀ ਬੰਬੇ ਗੌਰਮੈਂਟ ਹਸਪੀਟਲ ਦੇ ਵਿੱਚ ਜੋ ਉੱਘੇ ਸਰਜਨ ਲੱਗੇ ਹੋਏ ਨੇ, ਸਿੰਧ ਦੇ ਇਲਾਕੇ ਨਾਲ ਤਾਲੁਕ ਰੱਖਦੇ ਨੇ, ਉਹਨਾਂ ਨੇ ਮੈਨੂੰ ਇੱਕ ਚਸ਼ਮਦੀਦ ਵਾਕਿਆ ਦੱਸਿਆ ਤਾਂ ਮੈਂ ਤੁਹਾਨੂੰ ਸਰਵਣ ਕਰਾਵਾਂ, ਕਿਉਂਕਿ ਮੈਂ ਉੱਥੇ ਕੋਲੀਵਾੜਾ ਗੁਰਦੁਆਰੇ 'ਚ ਕਥਾ ਕਰ ਰਿਹਾ ਸੀ ਤੇ ਮੇਰੇ ਕੋਲ ਆ ਕੇ ਕਹਿਣ ਲੱਗੇ, ਗਿਆਨੀ ਜੀ ਤੁਹਾਡੀ ਮੈਂ ਜਾਣਕਾਰੀ ਵਧਾਵਾਂ। ਆਖਣ ਲੱਗੇ ਗੋਗੀਆ ਪਾਸ਼ਾ ਮੇਰੇ ਕੋਲ ਆਇਆ ਤੇ ਆਖਣ ਲੱਗਾ ਮੈਂ ਜ਼ਬਾਨ ਕੱਟ ਕੇ ਜੋੜ ਸਕਦਾ ਬਿਨਾਂ ਕਿਸੇ ਆਪਰੇਸ਼ਨ ਦੇ, ਬਿਨਾਂ ਕਿਸੇ ਦਵਾਈ ਦਾਰੂ ਦੇ। ਤੇ ਉਹ ਮੈਨੂੰ ਕਹਿਣ ਲੱਗੇ ਸਰਦਾਰ ਜਸਵੰਤ ਸਿੰਘ ਅਸੀਂ ਦਾਅਵਾ ਕੀਤਾ ਐਸਾ ਹੋ ਹੀ ਨਹੀਂ ਸਕਦਾ। ਉਹ ਕਹਿਣ ਲੱਗੇ ਇਹ ਮੈਂ ਦਿਖਾਣਾ ਹੈ ਪਰ ਇੱਕ ਸ਼ਰਤ ਹੈ, ਇਸ ਹਸਪੀਟਲ ਦੇ ਤੁਸੀਂ ਜਿਤਨੇ ਡਾਕਟਰ ਹੋ ਮੈਨੂੰ ਸਰਟੀਫਿਕੇਟ ਦਿਓਗੇ ਕਿ ਮੈਂ ਐਸਾ ਕੀਤਾ ਹੈ। ਤੇ ਸਰਦਾਰ ਜਸਵੰਤ ਸਿੰਘ ਕਹਿਣ ਲੱਗੇ ਮੈਂ ਵਾਅਦਾ ਕਰ ਲਿਆ ਵੀ ਠੀਕ ਹੈ, ਸਰਟੀਫਿਕੇਟ ਤੈਨੂੰ ਦੇਵਾਂਗੇ, ਪ੍ਰਮਾਣ ਪੱਤਰ ਤੈਨੂੰ ਦੇਵਾਂਗੇ ਜੇ ਤੂੰ ਇਹ ਕਰ ਸਕੇ। ਇੱਕ ਬੰਦਾ ਉਸਨੇ ਲਿਟਾ ਦਿੱਤਾ ਤੇ ਆਖਿਆ ਪਹਿਲੇ ਇਹਦਾ ਮੂੰਹ ਵੇਖੋ, ਇਹਦੀ ਜ਼ਬਾਨ ਵੇਖੋ, ਸਾਬਤ ਹੈ ਕਿ ਨਹੀਂ। ਸਾਰੇ ਡਾਕਟਰਾਂ ਨੇ ਦੇਖੀ ਵੀ ਠੀਕ ਹੈ, ਜ਼ਬਾਨ ਹੈ, ਬੋਲ ਵੀ ਸਕਦਾ, ਠੀਕ ਹੈ। ਸਾਰੇ ਡਾਕਟਰਾਂ ਦੇ ਸਾਹਮਣੇ ਉਸਨੇ ਜ਼ਬਾਨ ਕੱਟੀ ਤੇ ਡਾਕਟਰਾਂ ਦੀ ਹਥੇਲੀ ਤੇ ਰੱਖ ਦਿੱਤੀ, ਵੇਖੋ ਇਹ ਜ਼ਬਾਨ ਹੈ ਕਿ ਨਹੀਂ। ਇੱਕ ਇੱਕ ਨੇ ਵੇਖੀ। ਬੰਬੇ ਦੀ ਗੱਲ, ਇਹ ਕਰਿਸ਼ਮੇ ਭਾਵੇਂ ਉਸਨੇ ਰਸ਼ੀਆ ਤੱਕ ਦਿਖਾਏ, ਸਾਰੀ ਦੁਨੀਆ ਹੀ ਦਿਖਾਏ ਫਿਰ ਉਸਨੇ। ਤੇ ਸਾਰੇ ਡਾਕਟਰਾਂ ਨੇ ਤਸਲੀਮ ਕਰ ਲਿਆ ਬਈ ਹਾਂ ਇਹ ਤੇ ਜ਼ਬਾਨ ਹੈ। ਆਖਣ ਲੱਗਾ ਉਹਦਾ ਮੂੰਹ ਵੀ ਵੇਖੋ, ਜ਼ਬਾਨ ਕੱਟੀ ਹੋਈ ਹੈ ਕਿ ਨਹੀਂ। ਵੇਖਿਆ ਖੂਨ ਵਗ ਰਿਹਾ, ਜ਼ਬਾਨ ਕੱਟੀ ਹੋਈ ਹੈ। ਆਖਿਆ ਹੁਣ ਮੈਂ ਜੋੜਨ ਲੱਗਾ। ਕੋਈ ਜ਼ਬਾਨ ਦਾ ਟੁਕੜਾ ਉਹਦੇ ਮੂੰਹ 'ਚ ਪਾ ਦਿੱਤਾ, ਕੁਛ ਮੰਤਰ ਪੜ੍ਹੇ, ਆਖਿਆ ਹੁਣ ਵੇਖ ਲਓ। ਉਹ ਬੋਲਣ ਲੱਗ ਪਿਆ। ਤੇ ਗੋਗੀਆ ਪਾਸ਼ਾ ਕਹਿਣ ਲੱਗਾ ਹੁਣ ਦਿਓ ਮੈਨੂੰ ਸਰਟੀਫਿਕੇਟ। ਸਰਦਾਰ ਜਸਵੰਤ ਸਿੰਘ ਨੇ ਮੈਨੂੰ ਦੱਸਿਆ ਕਿ ਮੈਂ ਇੱਥੇ ਕਮਜ਼ੋਰੀ ਦਿਖਾ ਗਿਆ, ਮੇਰੇ ਹੱਥ ਕੰਬਣ ਲੱਗ ਪਏ ਤੇ ਮੈਂ ਇਹ ਕਹਿ ਕੇ ਜਾਨ ਛੁਡਾਈ ਵੀ ਇਹ ਮੇਰੀ ਅਕਲ ਤੋਂ ਪਰੇ ਦੀ ਗੱਲ ਹੈ, ਮੈਂ ਸਰਟੀਫਿਕੇਟ ਨਹੀਂ ਦੇ ਸਕਦਾ। ਮੇਰੀ ਸੋਚਣ ਤੋਂ ਪਰੇ ਦੀ ਗੱਲ ਹੈ, ਮੇਰੀ ਅਕਲ ਤੋਂ ਪਰੇ ਦੀ ਗੱਲ ਹੈ। ਤੇ ਅਕਲ ਤੋਂ ਜਿਹੜੀ ਪਰੇ ਦੀ ਗੱਲ ਹੈ ਤੇ ਗੋਗੀਆ ਪਾਸ਼ਾ ਪਿਆ ਦਿਖਾਉਂਦਾ, ਉਹਨਾਂ ਨੂੰ ਅਵਤਾਰ ਮੰਨ ਲਈ, ਉਹਦਾ ਲੜਕਾ ਹੁਣ ਦਿਖਾਉਂਦਾ ਪਿਆ, ਉਹਨੂੰ ਸੰਤ ਮੰਨ ਲਈਏ, ਪਰਮ ਪੁਰਖ ਮੰਨ ਲਈਏ। ਇਸ ਤਰ੍ਹਾਂ ਦੇ ਮਦਾਰੀ ਕਰੋੜਾਂ ਨੇ ਘੁੰਮ ਰਹੇ ਨੇ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੇ ਆਵਤ ਲਾਜਾ। ਪਰ ਹਿੰਦੁਸਤਾਨ ਦੀ ਇਸਤਰੀ ਜ਼ਾਤ ਨੇ ਖਿਮਾ ਕਰਨੀ ਸਾਈਂ ਬਾਬੇ ਨੂੰ ਅਵਤਾਰ ਬਣਾ ਦਿੱਤਾ, ਕਿਉਂਕਿ ਹਿਰਦੇ ਦੇ ਤਲ ਤੇ ਜੀਵਦੀ ਹੈ, ਮਸਤਕ ਦੇ ਤਲ ਤੇ ਨਹੀਂ। ਨਿਰੰਕਾਰੀ ਨੂੰ ਰੱਬ ਬਣਾ ਦਿੱਤਾ ਇਸਤਰੀ ਸਮਾਜ ਨੇ, ਪਹਿਲੇ ਪਹਿਲੇ ਇਹਨਾਂ ਨੇ ਬਣਾਇਆ।
ਰਾਧਾ ਸੁਆਮੀ ਨੂੰ ਇਹਨਾਂ ਨੇ ਗੁਰੂ ਨਾਨਕ ਤੋਂ ਵੀ ਉੱਚਾ ਦਰਜਾ ਦੇਣ ਦੀ ਕੋਸ਼ਿਸ਼ ਕੀਤੀ ਇਸਤਰੀ ਸਮਾਜ ਨੇ। ਤੁਸੀਂ ਦੇਖ ਲਓ, ਜ਼ਿਆਦਾ ਇਕੱਠ ਇਹਨਾਂ ਦਾ ਹੋਵੇਗਾ। ਕਿਧਰੇ ਕੋਈ ਧਾਗੇ ਤਵੀਜ਼ ਦੇਣ ਵਾਲਾ ਆ ਜਾਏ ਸਹੀ, ਆਲੇ ਦੁਆਲੇ ਫਿਰ ਨਾਰੀਆਂ ਦਾ ਇਕੱਠ, ਬੀਵੀਆਂ ਦਾ ਇਕੱਠ, ਵੀ ਬੜੇ ਸੰਤ ਜੀ ਆਏ ਨੇ, ਮਹਾਨ ਗਿਆਨੀ ਆਏ ਨੇ, ਪਰਮ ਪੁਰਖ ਆਏ ਨੇ, ਵੀ ਕੁਝ ਅਕਲ ਤੋਂ ਵੀ ਕੰਮ ਲੈ, ਮਸਤਕ ਤੋਂ ਵੀ ਕੰਮ ਲੈ। ਪਰਮ ਪੁਰਖ ਦੀ ਕੀ ਪਹਿਚਾਣ ਹੁੰਦੀ? ਕੋਈ ਲੰਬੇ ਚੋਲੇ, ਕੋਈ ਧਾਗੇ ਤਵੀਜ਼, ਕੋਈ ਲੰਬੀਆਂ ਮਾਲਾਂ। ਗੁਰਬਾਣੀ ਵੀ ਪੜ੍ਹ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਮਾਲਾ ਤਾਂ ਹੈ ਕਿਧਰੇ ਬੈਠ ਕੇ ਤੂੰ ਮੂਲ ਮੰਤਰ ਤੇ ਗੁਰਮੰਤਰ ਜਪ। ਮਾਲਾ ਇਸ ਵਾਸਤੇ ਨਹੀਂ ਕਿ ਤੂੰ ਚਾਰ ਚਾਰ ਮਾਲਾਂ ਗਲ ਦੇ ਚ ਪਾ ਲੈ, ਅੱਠ ਅੱਠ ਹੱਥ ਤੇ ਬੰਨ ਲੈ, ਇਸ ਵਾਸਤੇ ਤੇ ਨਹੀਂ, ਤੇ ਨਿਰਾ ਹੀ ਕੋਰਾ ਪਖੰਡ ਹੈ, ਇਹ ਤੇ ਨਿਰਾ ਹੀ ਝੂਠ ਹੈ। ਤੇ ਮੈਂ ਫਿਰ ਅਰਜ਼ ਕਰਾਂ, ਜਿੱਥੇ ਤੁਹਾਨੂੰ ਇੰਜ ਦਿਖੇ ਕੋਈ ਹੱਥ 'ਚ ਮਾਲਾ ਪਾਈ ਹੈ, ਇਧਰ ਮਾਲਾ ਪਾਈ ਹੈ, ਗਲ 'ਚ ਅੱਠ ਅੱਠ ਲਟਕਾਈਆਂ ਨੇ, ਉੱਥੇ ਕਬੀਰ ਦੀ ਪੰਕਤੀ ਚੇਤੇ ਕਰ ਲੈਣਾ, ਮਾਥੇ ਤਿਲਕ ਹੱਥ ਮਾਲਾ ਬਾਣਾ, ਲੋਗਨ ਰਾਮ ਖਿਲੌਣਾ ਜਾਣਾ। ਲੋਕਾਂ ਨੇ ਰੱਬ ਨੂੰ ਖਿਡੌਣਾ ਸਮਝਿਆ, ਪਰ ਇਸ ਤਰ੍ਹਾਂ ਦੀਆਂ ਮਾਲਾਂ ਪਾਈਆਂ ਹੋਵਣ ਤਾਂ ਹੁਣ ਹਿਰਦੇ ਦੇ ਤਲ ਤੇ ਜੀ ਰਹੀ ਹੈ ਇਸਤਰੀ, ਇਹ ਤੇ ਬੜਾ ਸੰਤ ਹੈ, ਇਹ ਤੇ ਬੜਾ ਭਗਤ ਹੈ। ਪਖੰਡ ਦਾ ਜਨਮ ਹੋਇਆ ਹੈ ਹਿਰਦੇ ਦੇ ਤਲ ਤੋਂ, ਤੇ ਨਸ਼ਿਆਂ ਦਾ ਜਨਮ ਹੋਇਆ ਮਸਤਕ ਦੇ ਤਲ ਤੋਂ। ਮਸਤਕ ਉਸ ਦਿਨ ਮਹਾਨ ਹੁੰਦਾ ਹੈ ਜਦ ਹਿਰਦੇ ਨਾਲ ਜੁੜਦਾ ਹੈ, ਤੇ ਹਿਰਦੇ ਦੀ ਅਜ਼ਮਤ ਉਸ ਦਿਨ ਵੱਧਦੀ ਹੈ ਜਦੋਂ ਮਸਤਕ ਨਾਲ ਜੁੜਦੀ ਹੈ। ਇਸ ਵਾਸਤੇ ਪੁਰਸ਼ ਵੀ ਅੱਧਾ ਹੈ, ਇਸਤਰੀ ਵੀ ਅੱਧੀ ਹੈ। ਇਹਨਾਂ ਦੋਵਾਂ ਕੋਲ ਰੱਬੀ ਗੁਣ ਵੀ ਅੱਧੇ ਅੱਧੇ ਨੇ, ਪੂਰੇ ਕੋਈ ਨਹੀਂ। ਸਤਸੰਗ ਕਿਉਂ ਕਰਨਾ ਹੈ? ਕਿ ਰੱਬ ਦੇ ਜਿਹੜੇ ਅੱਧੇ ਗੁਣ ਨਹੀਂ ਨੇ ਉਹ ਸਤਸੰਗ ਦੇ ਚ ਲੱਭਣ, ਬਸ ਇਸ ਵਾਸਤੇ ਇਹ ਸਤਸੰਗ ਹੈ। ਤੇ ਜਿਸ ਦਿਨ ਸ਼ਰਧਾ ਦੇ ਨਾਲ ਨਾਲ ਸੋਚਣੀ ਲੱਭ ਪਈ ਇਸਤਰੀ ਨੂੰ, ਇਹ ਹੋ ਗਈ ਭਗਤ ਬ੍ਰਹਮ ਗਿਆਨਣ। ਤੇ ਜਿਸ ਦਿਨ ਪੁਰਸ਼ ਨੂੰ ਮਸਤਕ ਦੇ ਨਾਲ ਨਾਲ ਸੋਚਣੀ ਦੇ ਨਾਲ ਨਾਲ ਲੱਭ ਪਈ ਸ਼ਰਧਾ, ਭਰੋਸਾ, ਯਕੀਨ, ਸਮਝ ਲਓ ਪੁਰਸ਼ ਪੂਰਨ ਹੋ ਗਿਆ। ਇੰਨੀ ਮੈਂ ਅਰਜ਼ ਕਰਾਂ, ਨਾਸਤਿਕਤਾ ਨੂੰ ਜਨਮ ਦਿੱਤਾ ਹੈ ਪੁਰਸ਼ਾਂ ਨੇ, ਬਗੌਰ ਮੁਤਾਲਾ ਕਰਕੇ ਵੇਖ ਲੈਣਾ। ਜਿਤਨੀ ਨਾਸਤਿਕਤਾ ਜਗਤ ਵਿੱਚ ਫੈਲੀ, ਕਿਉਂਕਿ ਪੁਰਸ਼ ਨੇ ਸੋਚਿਆ, ਸੋਚਦਾ ਹੈ, ਬਹੁਤ ਸੋਚਦਾ ਹੈ, ਬਹੁਤ ਸੋਚਦਾ ਹੈ, ਲੇਕਿਨ ਕੁਛ ਐਸਾ ਵੀ ਹੈ ਕਿ ਜਿੱਥੇ ਸੋਚ ਨੂੰ ਅੱਗੇ ਚਲਾਉਣ ਲਈ ਹਿਰਦੇ ਦੀ ਲੋੜ ਹੈ। ਅਤੀ ਪ੍ਰਸ਼ਨ ਨਹੀਂ ਕਰਨਾ, ਕਿਉਂਕਿ ਅਤੀ ਪ੍ਰਸ਼ਨ ਮਤਲਬ ਇਹ ਹੈ ਕਿ ਹੁਣ ਤੂੰ ਅਤ ਕਰ ਦਿੱਤੀ ਤੇ ਅਤੀ ਸਰਬੱਤਰ ਵਿਵਰਜਤੇ। ਦੁਨੀਆ ਭਰ ਦੇ ਸੰਤ ਜਨਾਂ ਦਾ ਕਹਿਣਾ ਹੈ ਜ਼ਿੰਦਗੀ ਦੇ ਕਿਸੇ ਪਹਿਲੂ 'ਚ ਅਤ ਨਾ ਕਰ। ਤੇ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ, ਅਤੀ ਹੂੰ ਧੱਕਾ ਖਾਏ। ਜੋ ਅਤ ਦੇ 'ਚ ਜੀਵਦਾ ਹੈ ਉਹ ਤੇ ਧੱਕਾ ਖਾਂਦਾ ਹੈ। ਜੋ ਸਿਰਫ ਹਿਰਦੇ ਦੇ ਤਲ ਤੇ ਜੀ ਰਿਹਾ ਹੈ, ਮਸਤਕ ਨਾਲ ਕੋਈ ਸੰਬੰਧ ਨਹੀਂ, ਅਤ ਕਰ ਰਿਹਾ ਹੈ। ਤੇ ਜੋ ਸਿਰਫ ਮਸਤਕ ਦੇ ਤਲ ਤੇ ਜੀ ਰਿਹਾ ਹੈ, ਹਿਰਦੇ ਨਾਲ ਕੋਈ ਸੰਬੰਧ ਨਹੀਂ, ਉਹ ਵੀ ਅਤ ਕਰ ਰਿਹਾ ਹੈ। ਤੇ ਅਤੀ ਹੂੰ ਧੱਕਾ ਖਾਏ, ਅਤੀ ਜਿਹੜਾ ਕਰਦਾ ਉਹ ਧੱਕਾ ਹੀ ਖਾਏਗਾ, ਉਹ ਟਿਕਾਣੇ ਤੇ ਨਹੀਂ ਪਹੁੰਚ ਸਕੇਗਾ, ਮੰਜ਼ਿਲੇ ਮਕਸੂਦ ਤੇ ਨਹੀਂ ਪਹੁੰਚ ਸਕੇਗਾ। ਤਾਂ ਮੈਂ ਫਿਰ ਅਰਜ਼ ਕਰਦੇ ਹਾਂ, ਪੁਰਸ਼ ਕੁਝ ਹੋਰ ਗੱਲਾਂ ਦੇ ਚ ਅੱਗੇ ਨੇ, ਨਾਰੀ ਕੁਝ ਹੋਰ ਗੱਲਾਂ ਦੇ ਚ ਅੱਗੇ ਹੈ, ਬਰਾਬਰੀ।
ਪਰ ਜਿਸ ਗੱਲਾਂ ਦੇ ਵਿੱਚ, ਜਿਸ ਕਰਤੱਵ ਦੇ ਵਿੱਚ ਪੁਰਸ਼ ਅੱਗੇ ਹੈ, ਤੇ ਹੁਣ ਆਖਦੀ ਉਸੇ 'ਚ ਹੀ ਨਾਰੀ ਅੱਗੇ ਹੈ, ਤੇ ਇਸ ਢੰਗ ਨਾਲ ਬਰਾਬਰੀ ਦੇਈਏ, ਖਿਮਾ ਕਰਨੀ ਇਹ ਕਾਦਰ ਕਰੀਬ ਦੇ ਨਿਯਮ ਦੀ ਉਲੰਘਣਾ ਹੈ। ਤੇ ਜਿਸ ਨਿਯਮ ਦੇ ਵਿੱਚ ਇਸਤਰੀ ਅੱਗੇ ਹੈ, ਤੇ ਆਖੀ ਹੁਣ ਪੁਰਸ਼ ਵੀ ਉਸੇ ਨਿਯਮ ਦੇ ਵਿੱਚ ਅੱਗੇ ਹੋਵੇ, ਉਸੇ ਅਸੂਲ, ਉਸੇ ਮਰਿਆਦਾ, ਉਸੇ ਹੀ ਹਿਰਦੇ ਦੀ ਭਾਵੁਕਤਾ ਦੇ ਵਿੱਚ, ਤੇ ਇਹ ਵੀ ਰੱਬੀ ਅਸੂਲਾਂ ਦੀ ਉਲੰਘਣਾ ਹੋਵੇਗੀ। ਬਰਾਬਰੀ ਹੈ, ਹਿਰਦਾ ਕੋਈ ਤੁੱਛ ਨਹੀਂ ਹੈ ਤੇ ਮਸਤਕ ਹਿਰਦੇ ਨਾਲੋਂ ਕੋਈ ਬਹੁਤਾ ਮਹਾਨ ਨਹੀਂ ਹੈ। ਇੰਜ ਬਰਾਬਰੀ ਹੈ। ਬਰਾਬਰੀ ਦੇ ਤੋਹਫੇ ਰੱਬ ਨੇ ਦੋਹਾਂ ਨੂੰ ਦਿੱਤੇ ਨੇ, ਪਰ ਦੋਹਾਂ ਦੀ ਬਣਤਰ ਚੂੰਕਿ ਵੱਖ-ਵੱਖ ਹੈ, ਤਾਂ ਦੋਹਾਂ ਦਾ ਲਿਬਾਸ ਵੀ ਵੱਖ-ਵੱਖ ਹੈ। ਤੁਸੀਂ ਹੁਣ ਬੈਠੇ ਹੋ, ਲਿਬਾਸ ਤੇ ਇਸਤਰੀਆਂ ਦਾ ਲਿਬਾਸ ਅਲੱਗ-ਅਲੱਗ ਹੈ। ਜੇ ਬਾਕੀ ਸਮੁੱਚੇ ਤਨ ਦਾ ਲਿਬਾਸ ਅਲੱਗ-ਅਲੱਗ ਹੈ, ਤਾਂ ਖਿਮਾ ਕਰਨੀ ਸੰਪੂਰਨ ਲਿਬਾਸ ਅਲੱਗ-ਅਲੱਗ ਹੈ। ਇਸਤਰੀ ਪੁਰਸ਼ ਵਰਗੀ ਨਹੀਂ ਹੈ, ਪੁਰਸ਼ ਇਸਤਰੀ ਵਰਗਾ ਨਹੀਂ ਹੈ। ਜਿੱਥੇ ਸਰੀਰ ਦਾ ਆਕਾਰ, ਸਰੀਰ ਦਾ ਇਹ ਚੋਲਾ, ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰੇ, ਕਪੜਾ ਹੈ ਨਾ, ਇਹ ਕਪੜਾ ਵੱਖ-ਵੱਖ ਬਣਾਇਆ ਰੱਬ ਨੇ। ਪੁਰਸ਼ ਨੂੰ ਸਰੀਰ ਦਾ ਕਪੜਾ ਵੱਖ ਢੰਗ ਨਾਲ ਦਿੱਤਾ ਹੈ, ਇਸਤਰੀ ਨੂੰ ਸਰੀਰ ਦਾ ਕਪੜਾ ਵੱਖ ਢੰਗ ਨਾਲ ਦਿੱਤਾ ਹੈ। ਤੇ ਜਦ ਰੱਬ ਨੇ ਕਪੜਾ ਵੱਖ-ਵੱਖ ਦਿੱਤਾ ਹੈ ਤਾਂ ਲਿਬਾਸ ਵੱਖ-ਵੱਖ ਹੋਵੇਗਾ, ਸੁਭਾਵਿਕ ਹੋਵੇਗਾ, ਰੱਬੀ ਹੋ ਜਾਏਗਾ। ਇਹ ਈਸ਼ਵਰੀ ਅਸੂਲ ਹੈ, ਰੱਬੀ ਨਿਯਮ ਹੈ। ਤੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰਨੀ, ਇਹਨੂੰ ਮੰਨਣ ਦੀ ਵੀ ਕੋਸ਼ਿਸ਼ ਕਰਨੀ ਹੈ, ਇਹਨੂੰ ਸਮਝਣਾ ਹੈ, ਇਹਨੂੰ ਜਾਣਨਾ ਹੈ। ਸਿਰ ਮੰਗੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਤੋ ਜੀਂਦਾ ਤੇ ਸਿਰ ਦੇ ਹੀ ਤਲ ਤੇ ਹੈ ਨਾ ਪੁਰਸ਼। ਐ ਦੇ ਦੇ ਆਪਣਾ ਸਿਰ, ਮੇਰਾ ਸਿਰ ਲੈ, ਮੇਰੇ ਵਿਚਾਰ ਲੈ। ਗੱਲ ਤੇ ਇਤਨੀ ਸੀ, ਤੂੰ ਆਪਣੇ ਸਿਰ ਦੇ ਤਲ ਤੇ ਨਾ ਜੀ, ਬਹੁਤਾ ਜੀ ਲਿਆ। ਇੱਥੇ ਸਿਰ ਝੁਕਾਉਣ ਦਾ ਮਤਲਬ ਵੀ ਇਤਨਾ ਹੀ ਹੈ। ਮਤਲਬ ਕੀ ਹੈ ਕਿ ਮੈਂ ਗੁਰੂ ਦੇ ਵਿਚਾਰ ਲੈਣੇ ਨੇ, ਗੁਰੂ ਦੀ ਮੱਤ ਲੈਣੀ ਹੈ, ਇੱਥੇ ਮਸਤਕ ਦੇ ਚ ਆ ਜਾ। ਪਰ ਇਸ ਤਰ੍ਹਾਂ ਦਾ ਸਿਰ ਭੇਟ ਕੀਤੇ ਬਿਨਾਂ ਗੁਰੂ ਦਾ ਸਿਰ ਮਿਲਣਾ ਵੀ ਨਹੀਂ। ਤੇ ਮੈਂ ਹੋਰ ਵਿਚਾਰ ਕਰਾਂ ਕਿ ਪੁਰਸ਼ ਚੂੰਕਿ ਤਰਕ ਦੇ ਚ ਜੀਵਦਾ ਹੈ, ਉਹਨੇ ਫਿਰ ਇਸ ਵਿਸ਼ੇ ਦੇ ਉੱਤੇ ਵੀ ਬਹੁਤ ਸਾਰੀ ਬਹਿਸ ਕੀਤੀ ਹੈ ਤੇ ਲੰਬੀ ਚੌੜੀ ਬਹਿਸ ਹਿੰਦੁਸਤਾਨ ਦੇ ਚੱਲਦੀ ਰਹੀ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਬੱਕਰੇ ਵੰਡੇ ਤੇ ਕੁਛ ਇੱਕ ਕਹਿਣ ਲੱਗੇ ਪੰਜ ਸਿਰ ਵੰਡੇ, ਵੱਡੇ ਜੋ ਹੈ ਪੰਜ ਪਿਆਰਿਆਂ ਦੇ ਸਿਰ ਕੱਟੇ। ਇਹ ਬਹਿਸ 40-50 ਸਾਲ ਤੱਕ ਲਿਖਤੀ ਰੂਪ ਵਿੱਚ ਤੇ ਬੋਲ ਕੇ ਗੁਰਦੁਆਰਿਆਂ ਦੇ ਵਿੱਚ ਤੇ ਬਾਹਰ ਚੱਲਦੀ ਰਹੀ। ਗੁਣੀ ਗਿਆਨੀ ਆਪਸ ਵਿੱਚ ਲੜਦੇ ਵੀ ਰਹੇ, ਝਗੜਦੇ ਵੀ ਰਹੇ। ਇੱਕ ਦਫਾ ਇਹ ਬਹਿਸ ਬੜੇ ਸਿਖਰ ਤੇ ਪਹੁੰਚੀ ਹੋਈ ਸੀ ਬੰਬੇ ਦੇ ਵਿੱਚ। ਬੜੇ ਬੜੇ ਪ੍ਰਤਿਸ਼ਠਿਤ ਬੈਠੇ, ਕਲਮ ਦੇ ਧਨੀ ਬੈਠੇ, ਦਿਮਾਗ ਦੇ ਧਨੀ ਬੈਠੇ। ਤੇ ਮੈਂ ਕੰਨੀ ਕਤਰਾਉਣ ਦੀ ਕੋਸ਼ਿਸ਼ ਕੀਤੀ ਬਈ ਨਿਕਲ ਜਾਈਏ। ਜਦੋਂ 50-60 ਬੰਦਿਆਂ ਤੋਂ ਬਾਅਦ ਆਪਣੀ ਬੋਲਣ ਦੀ ਕਿਧਰੇ ਵਾਰੀ ਆਈ, ਉਸ ਤੋਂ ਪਹਿਲੇ ਨਿਕਲ ਜਾਈਏ, ਇਹ ਬਹਿਸ ਬਹੁਤ ਗਰਮ ਹੋ ਰਹੀ ਹੈ। ਤੇ ਕਹਿੰਦੇ ਨੇ ਜਦ ਵਿਚਾਰ ਤਕਰਾਰ ਦੀ ਰੂਪ ਧਾਰਨ ਕਰ ਜਾਣ, ਉਹ ਵਿਚਾਰ ਵਿਚਾਰ ਨਹੀਂ ਹੈ। ਔਰ ਇਸ ਸੰਬੰਧ ਵਿੱਚ ਨੀਤਕ ਪੁਰਸ਼ ਕਹਿੰਦੇ ਨੇ, ਚਾਣਕ ਤੇ ਸ਼ੇਖ ਸਾਦੀ ਦਾ ਕਹਿਣਾ ਹੈ ਬਈ ਇਹ ਬੰਦੇ ਜਿੱਥੇ ਵਿਚਾਰ ਤਕਰਾਰ ਦੀ ਸ਼ਕਲ ਧਾਰਨ ਕਰੇ, ਤੂੰ ਇੱਕ ਪਾਸੇ ਹੋ ਜਾਈਂ, ਇੱਕ ਪਾਸੇ ਨਾ ਬੈਠੇ।
ਲੇਕਿਨ ਉੱਥੇ ਇੱਕ ਪ੍ਰਤਿਸ਼ਠਿਤ ਸੱਜਣ ਨੇ ਮੇਰੀ ਬਾਂਹ ਪਕੜ ਲਈ, ਕਹਿੰਦੇ ਜਾਣਾ ਕਿੱਥੇ ਹੈ, ਜਾਣ ਨਹੀਂ ਦਿਆਂਗੇ, ਬੈਠੇ ਰਹੋ ਇੱਥੇ। ਮੈਂ ਕਿਹਾ ਗੱਲ ਹੈ, ਬਹਿਸ ਬੜੀ ਗਰਮ ਹੋ ਗਈ ਹੈ, ਤਕਰਾਰ ਦਾ ਰੂਪ ਧਾਰਨ ਕਰੀ ਜਾਂਦੀ ਹੈ, ਤੇ ਇੰਜ ਨਾ ਹੋਵੇ ਕਿ ਬੱਕਰੇ ਵੱਡੇ ਨੇ ਕਿ ਪੰਜ ਪਿਆਰਿਆਂ ਦੇ ਸਿਰ ਵੱਡੇ ਨੇ, ਤੁਸੀਂ ਸਾਰਿਆਂ ਦੇ ਸਿਰ ਵੱਢ ਛੱਡੋ ਇੱਥੇ ਹੀ, ਐਸੇ ਬਹਿਸ ਦੇ ਵਿੱਚ, ਐਸੇ ਦੇ ਵਿੱਚ। ਤੋ ਇਤਨੀ ਗੱਲ ਕਰਨ ਨਾਲ ਸਾਰੇ ਸ਼ਾਂਤ ਹੋ ਗਏ ਤੇ ਮੈਨੂੰ ਕਹਿਣ ਲੱਗੇ ਹੁਣ ਤੁਸੀਂ ਦੱਸੋ ਆਪਣੀ ਵਿਚਾਰ, ਜੇ ਜਾਣਾ ਵੀ ਹੈ ਜਲਦੀ ਤੇ ਦੱਸ ਜਾਓ। ਲਿਖਦੇ ਪਏ ਸਨ, ਹਰ ਇੱਕ ਦੀ ਵਿਚਾਰ ਨੋਟ ਕਰੀ ਜਾਂਦੇ ਸਨ। ਮੈਂ ਕਿਹਾ ਗੱਲ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਕੰਮ ਖੈਮੇ ਦੇ ਵਿੱਚ ਕੀਤਾ, ਤੰਬੂ 'ਚ ਕੀਤਾ। ਇਸ ਕਰਤੱਵ ਦੇ ਉੱਤੇ ਗੁਰਦੇਵ ਨੇ ਪਰਦਾ ਪਾਇਆ, ਤੇ ਜਿਸ ਕੰਮ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਨੇ ਪਰਦਾ ਪਾਇਆ, ਸਿੱਖ ਦਾ ਇਹ ਹੱਕ ਹੀ ਨਹੀਂ ਬਣਦਾ ਕਿ ਉਸ ਪਰਦੇ ਨੂੰ ਚੁੱਕੇ, ਗੁਰੂ ਦੇ ਪਾਏ ਹੋਏ ਪਰਦੇ ਨੂੰ ਨਗਨ ਕਰੇ। ਇਹ ਤੇ ਰਾਜ਼ ਦੇ ਚ ਹੋਇਆ, ਇਹ ਤੇ ਪਰਦੇ ਚ ਹੋਇਆ, ਇਹ ਤੇ ਖੈਮੇ ਚ ਹੋਇਆ। ਸਿੱਖ ਆਪਣਾ ਭਰੋਸਾ ਇੱਥੇ ਹੀ ਟਿਕਾ ਕੇ ਰੱਖੇ ਕਿ ਗੁਰੂ ਨੇ ਪੰਜ ਬੰਦਿਆਂ ਦੇ ਸਿਰ ਮੰਗੇ ਸਨ, ਪੰਜ ਬੱਕਰਿਆਂ ਦੇ ਸਿਰ ਨਹੀਂ। ਸਿੱਖ ਆਪਣਾ ਸਿਦਕ ਇੱਥੇ ਟਿਕਾਵੇ। ਤੇ ਕੰਮ ਹੋਇਆ ਚੂੰਕਿ ਪਰਦੇ 'ਚ, ਖੈਮੇ 'ਚ, ਤੇ ਜਦ ਸਤਿਗੁਰ ਨੇ ਪਰਦਾ ਪਾ ਦਿੱਤਾ ਹੈ ਤੇ ਇਸ ਪਰਦੇ ਦੇ 'ਚ ਕੀ ਹੋਇਆ ਹੈ? ਇਹ ਸਤਿਗੁਰ ਦਾ ਪਾਇਆ ਹੋਇਆ ਪਰਦਾ ਚੁੱਕਣ ਦੀ ਕੋਸ਼ਿਸ਼ ਕਰਨੀ ਹੈ, ਇਹ ਬੇਅਦਬੀ ਹੋਵੇਗੀ, ਇਹ ਗੁਸਤਾਖੀ ਹੋਵੇਗੀ। ਭਾਵੇਂ ਕਈ ਕਹਿਣ ਲੱਗੇ ਪੂਰੀ ਗੱਲ ਨਹੀਂ, ਪੂਰੀ ਗੱਲ ਕਰਕੇ ਜਾਓ। ਮੈਂ ਕਿਹਾ ਇਹੀ ਗੱਲ ਹੈ, ਹੋਰ ਨਹੀਂ ਕੁਛ ਗੱਲ, ਸਾਡੇ ਕੋਲ ਹੋਰ ਨਹੀਂ ਹੈ ਕੁਛ ਗੱਲ। ਗੁਰੂ ਨੇ ਪਰਦਾ ਪਾਇਆ, ਉਸ ਪਰਦੇ ਦੇ ਅੰਦਰ ਕੀ ਹੈ? ਅੱਖਾਂ ਦੇ ਵਿੱਚ ਕੋਈ ਸਮਰੱਥਾ ਨਹੀਂ, ਕੋਈ ਤਾਕਤ ਨਹੀਂ। ਬਾਹਰ ਜੋ ਕੁਛ ਮੰਗਿਆ ਮੇਰੇ ਪਾਤਸ਼ਾਹ ਨੇ ਵੀ ਪੰਜ ਬੰਦਿਆਂ ਦੇ ਸਿਰ ਚਾਹੀਦੇ ਨੇ, ਇੱਥੇ ਆਪਣੀ ਸ਼ਰਧਾ ਟਿਕਾ ਕੇ ਰੱਖੋ, ਇੱਥੇ ਆਪਣੀ ਮਨੋਤ ਟਿਕਾ ਕੇ ਰੱਖੋ। ਪੰਜ ਬੱਕਰਿਆਂ ਦੇ ਸਿਰ ਨਹੀਂ ਮੰਗੇ, ਪੰਜ ਬੰਦਿਆਂ ਦੇ ਸਿਰ ਮੰਗੇ। ਤੋ ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਪੰਜ ਸਿੰਘ ਅੱਗੋਂ ਆਏ, ਸੀਸ ਭੇਟ ਕੀਤੇ। ਪੰਜ ਪਿਆਰੇ ਪੁਰਸ਼, ਸਮੂਹ ਭਗਤ ਜਿਤਨੇ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਪੁਰਸ਼, 24 ਅਵਤਾਰ ਪੁਰਸ਼, ਕਲਾ ਗਿਆਨ ਧਰਮ ਸਮਾਜ ਦੀ ਨੀਤੀ ਬਣਾਉਣ ਵਾਲੇ ਪੁਰਸ਼, ਕਿਉਂਕਿ ਮਸਤਕ ਦੇ ਤਲ ਤੇ ਜੀਂਦਾ। ਪਰ ਮੈਂ ਇਤਨੀ ਅਰਜ਼ ਕਰਾਂ, ਇਹਨਾਂ ਤਮਾਮ ਕਲਾਕਾਰ ਤੇ ਅਵਤਾਰੀ ਪੁਰਸ਼ਾਂ ਨੂੰ ਸ਼ਿੰਗਾਰਨ ਤੇ ਜਨਮ ਦੇਣ ਦਾ ਵਿਰਸਾ, ਬਣਾਉਣ ਦਾ ਵਿਰਸਾ ਇਸਤਰੀ ਸਮਾਜ ਦੇ ਹੱਥ 'ਚ ਆਇਆ। ਇਹ ਮਾਣ ਉਸ ਨੂੰ ਮਿਲਿਆ, ਇਹ ਸਨਮਾਨ ਉਸ ਨੂੰ ਮਿਲਿਆ। ਬੁਲੰਦ ਬਾਂਗ ਗੁਰੂ ਨਾਨਕ ਨੇ ਕਹਿ ਦਿੱਤਾ ਕਿ ਸਿਰਫ ਇਸ ਨਾਤੇ 'ਚ ਕਿ ਅਵਤਾਰੀ ਪੁਰਸ਼, ਸਾਹਿਤਕਾਰ, ਕਲਾਕਾਰ ਤੇ ਮਜ਼ਹਬੀ ਰਹਿਬਰੀ ਪੁਰਸ਼ ਸਭ ਪੁਰਸ਼ ਨੇ ਤੇ ਇਸਤਰੀ ਪਛੜੀ ਹੋਈ ਹੈ, ਨਹੀਂ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜ਼ਿੰਦਗੀ ਦੇ ਹਰ ਪਹਿਲੂ ਦੇ ਚ ਅੱਗੇ ਜੀਣ ਵਾਲੇ ਪੁਰਖਾਂ ਨੂੰ ਜਿਸ ਨੇ ਜਨਮ ਦਿੱਤਾ ਹੈ, ਉਸ ਜਨਨੀ ਨੂੰ ਤੁਸੀਂ ਪਿੱਛੇ ਨਹੀਂ ਸੁੱਟ ਸਕਦੇ, ਉਹਨੂੰ ਧਕੇਲ ਕੇ ਇੱਕ ਪਾਸੇ ਨਹੀਂ ਸੁੱਟਿਆ ਜਾ ਸਕਦਾ। ਉਹਦੀ ਸਤਿਆ, ਉਹਦੀ ਤਾਕਤ, ਉਹਦਾ ਸਮਾਂ ਖਰਚ ਹੋ ਗਿਆ ਉਸ ਨੂੰ ਬਣਾਉਣ ਦੇ ਚ, ਉਹਨੂੰ ਸਵਾਰਨ ਦੇ ਚ, ਉਹਨੂੰ ਜਨਮ ਦੇਣ ਦੇ ਚ। ਖੈਰ, ਇਸ ਇੱਕ ਪੰਕਤੀ ਨੇ ਇਤਨਾ ਕੁਝ ਵਿਸਤਾਰ ਕਰਨ ਤੇ ਮੈਨੂੰ ਮਜਬੂਰ ਕਰ ਦਿੱਤਾ। ਸਾਹਿਬ ਕਹਿੰਦੇ ਨੇ ਹੁਕਮੀ ਹੋਵਨ ਆਕਾਰ, ਇਹ ਆਕਾਰ ਉਸ ਦੇ ਹੁਕਮ ਦੇ ਚ ਬਣੇ ਨੇ।
ਔਰ ਐਸਾ ਹੁਕਮ, ਅਟਲ ਹੁਕਮ ਤਬਦੀਲ ਨਹੀਂ ਹੋ ਸਕਦਾ, ਬਦਲਿਆ ਨਹੀਂ ਜਾ ਸਕਦਾ। ਸਰੀਰ ਦੀ ਬਣਤਰ, ਸੁਭਾਅ, ਆਜ਼ਾ ਸਾਰੇ ਪਰਿਪੂਰਨ ਪ੍ਰਮਾਤਮਾ ਦੇ ਹੁਕਮ ਦੇ ਵਿੱਚ, ਤੇ ਆਕਾਰ ਪਸ਼ੂ ਪੰਖੀਆਂ ਦੇ, ਬਨਸਪਤੀ ਦੇ, ਸੂਰਜ ਚੰਦ ਤਾਰਿਆਂ ਦੇ, ਪ੍ਰਿਥਵੀ ਦੇ, ਸਾਗਰ ਦੇ, ਜਿਤਨਾ ਆਕਾਰਵਾਨ ਇਹ ਜਗਤ ਦਿਸਦਾ ਹੈ, ਸਾਹਿਬ ਕਹਿੰਦੇ ਨੇ ਕਿਸੇ ਮਰਿਆਦਾ ਦੇ ਵਿੱਚ ਬਣਿਆ ਹੈ। ਹੁਕਮ ਮਰਿਆਦਾ ਦੇ ਵਿੱਚ, ਐਵੇਂ ਨਹੀਂ ਕਿਸੇ ਅਸੂਲ ਦੇ ਵਿੱਚ ਬਣਿਆ। ਦੇਖੋ, ਟ੍ਰੈਫਿਕ ਰੂਲ ਹੁੰਦਿਆਂ ਹੋਇਆਂ ਵੀ ਸਾਰੀ ਦੁਨੀਆ ਦੇ ਵਿੱਚ ਐਕਸੀਡੈਂਟ ਹੋ ਹੀ ਜਾਂਦੇ ਨੇ, ਟਕਰਾਅ ਹੋ ਜਾਂਦਾ ਕਾਰਾਂ ਦਾ, ਬੱਸਾਂ ਦਾ, ਰੇਲਾਂ ਦਾ, ਹੱਤਾ ਕਿ ਹਵਾਈ ਜਹਾਜ਼ਾਂ ਤੱਕ ਦਾ। ਪਰ ਟ੍ਰੈਫਿਕ ਰੂਲ ਵੀ ਬਣੇ ਹੋਏ ਨੇ, ਰੂਲ ਦੇ ਹੁੰਦਿਆਂ ਹੋਇਆਂ ਐਕਸੀਡੈਂਟ ਹੋ ਜਾਂਦੇ ਨੇ। ਅਰਬਾਂ ਖਰਬਾਂ ਗ੍ਰਹਿ ਨਛੱਤਰ ਤਾਰੇ ਜੋ ਰੋਸ਼ਨੀ ਤੋਂ ਵੀ ਤਿੱਖੀ ਜੋ ਹੈ ਰਫਤਾਰ ਦੇ ਚੱਲ ਰਹੇ ਨੇ, ਮਜਾਲ ਹੈ ਕਿਧਰੇ ਟਕਰਾਅ ਹੋਵੇ। ਤੋ ਆਖਰ ਕੋਈ ਵਿਧੀ ਵਿਧਾਨ ਤੇ ਹੈ ਨਾ, ਆਖਰ ਕੋਈ ਨਿਯਮਾਵਲੀ ਤੇ ਹੈ, ਨਹੀਂ ਤੇ ਸਾਰੇ ਹੁਣੇ ਟਕਰਾ ਜਾਣ ਤੇ ਖੱਪ ਮਰਨ, ਸਾਰੇ ਟੁੱਟ ਕੇ ਨੇਸਤੋ ਨਾਬੂਦ ਹੋ ਜਾਣ। ਨਹੀਂ, ਇਤਨੀ ਸਪੀਡ ਦੇ ਚੱਲ ਰਹੇ ਨੇ ਤੇ ਟਕਰਾਅ ਨਹੀਂ ਹੈ, ਕੋਈ ਮਰਿਆਦਾ ਹੈ, ਕੋਈ ਹੁਕਮ ਹੈ, ਕੋਈ ਅਸੂਲ ਹੈ, ਕੋਈ ਨਿਯਮ ਹੈ। ਸਾਹਿਬ ਕਹਿੰਦੇ ਨੇ ਹੁਕਮੀ ਹੋਵਨ ਆਕਾਰ, ਹੁਕਮ ਨਾ ਕਿਹਾ ਜਾਈ। ਸਾਹਿਬ ਕਹਿੰਦੇ ਨੇ ਹੁਕਮੀ ਚੂੰਕਿ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਇਸ ਵਾਸਤੇ ਹੁਕਮ ਨਹੀਂ ਕਹਿ ਸਕਦੇ ਕਿ ਉਸ ਦਾ ਹੁਕਮ ਕਿਤਨਾ ਕੁ ਵੱਡਾ ਹੈ। ਦੇਖੋ, ਇੱਕ ਬੰਦਾ ਐਸਾ ਹੁੰਦਾ, ਉਹਦਾ ਹੁਕਮ ਸਿਰਫ ਆਪਣੇ ਘਰ ਹੀ ਚੱਲਦਾ ਹੈ, ਤੇ ਕਹਿ ਸਕਦੇ ਹਾਂ ਬਈ ਇਹਦਾ ਹੁਕਮ ਇੰਨਾ ਕੁ ਵੱਡਾ ਹੈ, ਬਸ ਘਰ ਦੀ ਚਾਰ ਦੀਵਾਰੀ 'ਚ ਚੱਲਦਾ ਹੈ। ਬੱਚੇ ਮੰਨ ਲੈਣਗੇ, ਪਤਨੀ ਮੰਨ ਲਏਗੀ ਗੱਲ, ਮਾਂ ਮੰਨ ਲਏਗੀ, ਪਿਓ ਮੰਨ ਲਏਗਾ, ਭਰਾ ਮੰਨ ਲਏਗਾ, ਪਰ ਇੰਨੀ ਗੱਲ ਹੈ। ਉਹਦਾ ਹੁਕਮ ਪੜੋਸੀ ਤੇ ਨਹੀਂ ਚੱਲਦਾ, ਤੀਜੇ ਚੌਥੇ ਘਰ ਦੇ 'ਚ ਨਹੀਂ ਚੱਲਦਾ। ਤੇ ਕੋਈ ਐਸਾ ਹੁੰਦਾ ਹੈ ਕਿ ਉਹਦਾ ਹੁਕਮ ਸਮੁੱਚੇ ਸ਼ਹਿਰ ਦੇ 'ਚ ਚੱਲ ਜਾਂਦਾ ਹੈ। ਉਹ ਟਾਊਨ ਦਾ ਮੇਅਰ ਹੁੰਦਾ ਹੈ, ਕੋਈ ਵੱਡੀ ਕੁਰਸੀ ਤੇ ਬੈਠਾ ਹੈ, ਤਾਕਤ ਹੈ ਉਸਦੀ, ਤੇ ਉਹਦੀ ਗੱਲ ਮੰਨਣੀ ਪਏਗੀ। ਕੋਈ ਐਸਾ ਹੁੰਦਾ ਹੈ ਉਹਦਾ ਹੁਕਮ ਸਮੁੱਚੇ ਮੁਲਕ ਦੇ ਚੱਲਦਾ, ਉਹ ਜਿਹੜਾ ਵਿਧਾਨ ਬਣਾ ਦਿੰਦਾ ਤੇ ਜਿਹੜੀ ਗੱਲ ਕਹਿ ਦਿੰਦਾ ਸਾਰੇ ਮੁਲਕ ਵਾਸੀਆਂ ਨੂੰ ਮੰਨਣੀ ਪੈਂਦੀ ਹੈ, ਉਹ ਸਾਰੇ ਮੁਲਕ ਦਾ ਮੁਖੀ ਹੈ। ਪਰ ਇਸ ਤਰ੍ਹਾਂ ਦਾ ਅੱਜ ਤੱਕ ਰੂਹੇ ਜ਼ਮੀਨ ਦੇ ਉੱਤੇ ਕੋਈ ਪੁਰਸ਼ ਨਹੀਂ ਆਇਆ ਜਿਹਦਾ ਹੁਕਮ ਸਾਰੀ ਪ੍ਰਿਥਵੀ ਤੇ ਚੱਲਦਾ ਹੋਵੇ, ਸਾਰੀ ਜ਼ਮੀਨ ਤੇ ਚੱਲਦਾ ਹੋਵੇ। ਭਾਵੇਂ ਸਾਰੀ ਜ਼ਮੀਨ ਨੂੰ ਜਿੱਤਣ ਦੀ ਕੋਸ਼ਿਸ਼ ਸਿਕੰਦਰ ਨੇ ਕੀਤੀ ਸੀ, ਜਿੱਤ ਨਹੀਂ ਸਕਿਆ ਸੀ। ਸਾਰੀ ਪ੍ਰਿਥਵੀ ਤੇ ਕਿਸੇ ਦਾ ਹੁਕਮ ਚੱਲਦਾ ਹੋਵੇ, ਪੁਰਸ਼ ਸ਼੍ਰੇਣੀ 'ਚ ਐਸਾ ਕੋਈ ਨਹੀਂ। ਤੇ ਜਿਸ ਦਾ ਖੰਡਾਂ ਬ੍ਰਹਮੰਡਾਂ ਤੇ ਹੁਕਮ ਚੱਲਦਾ ਹੈ ਤੇ ਜੋ ਇਸ ਦੀ ਮਰਿਆਦਾ ਦੇ ਵਿੱਚ ਬਣੇ ਨੇ, ਤੇ ਜੇ ਅੱਜ ਖੰਡ ਬ੍ਰਹਮੰਡੀ ਗਿਣਤੀ ਦੇ ਵਿੱਚ ਨਹੀਂ ਆ ਰਹੇ ਤੇ ਉਹਦਾ ਹੁਕਮ ਕਿਸ ਤਰ੍ਹਾਂ ਗਿਣੀਏ? ਸਾਹਿਬ ਕਹਿੰਦੇ ਨੇ ਹੁਕਮ ਨਾ ਕਿਹਾ ਜਾਏ। ਉਹ ਹੁਕਮੀ ਦਾ ਹੁਕਮ ਕਿੰਨਾ ਕੁ ਵੱਡਾ ਹੈ, ਕਿਤਨੀ ਦੂਰ ਤੱਕ ਫੈਲਿਆ ਹੋਇਆ ਹੈ, ਇਹ ਵਿਧੀ ਵਿਧਾਨ ਕਿਤਨਾ ਮਹਾਨ ਹੈ, ਸਾਹਿਬ ਕਹਿੰਦੇ ਨੇ ਮੈਂ ਨਹੀਂ ਕਹਿ ਸਕਦਾ। ਇਸ ਵਿਧਾਨ ਦੇ ਵਿੱਚ, ਇਸ ਹੁਕਮ ਦੇ ਵਿੱਚ ਹੋਰ ਜੋ ਕੁਝ ਹੋ ਰਿਹਾ ਹੈ, ਅਗਲੀ ਪੰਕਤੀਆਂ ਖੁਲਾਸਾ ਮੰਗਦੀਆਂ ਨੇ, ਤੇ ਇਹ ਮੈਂ ਤੁਹਾਡੇ ਸਾਹਮਣੇ ਕੱਲ ਰਾਤ ਨੂੰ ਜੋ ਹੈ ਰੱਖਾਂਗਾ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਿਹਾ ਜਾਈ। ਲੇਕਿਨ ਫਿਰ ਵੀ ਪਾਤਸ਼ਾਹ ਕੁਝ ਹੁਕਮ ਦੀ ਗੱਲ ਕਰੋ। ਇਹ ਠੀਕ ਹੈ ਕਿ ਹੁਕਮ ਨਹੀਂ ਆਖਿਆ ਜਾ ਸਕਦਾ, ਬਹੁਤ ਵੱਡਾ ਹੈ। ਇਹ ਠੀਕ ਹੈ ਕਿ ਰੱਬ ਦੀ ਪੂਰਨ ਮਰਿਆਦਾ ਨਹੀਂ ਦੱਸੀ ਜਾ ਸਕਦੀ, ਫਿਰ ਵੀ ਤੇ ਕੁਛ ਹੈ।
ਫਿਰ ਵੀ ਕੁਝ ਦੱਸੋ। ਤੋ ਸਤਿਗੁਰੂ ਅਗਲੀਆਂ ਪੰਕਤੀਆਂ 'ਚ ਦੱਸਦੇ ਨੇ, ਇੱਕ ਇੱਕ ਪੰਕਤੀ ਖੁਲਾਸਾ ਮੰਗਦੀ ਹੈ, ਕੱਲ੍ਹ ਮੈਂ ਤੁਹਾਡੇ ਸਾਹਮਣੇ ਰੱਖਾਂਗਾ ਇਹ ਖੁਲਾਸਾ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਮੇਰਾ ਵਰਤਾਨ ਬਖਸ਼ਿਸ਼ਾਂ ਕਰਨ, ਉਹ ਹੁਕਮੀ ਦਾ ਹੁਕਮ ਜੋ ਦੱਸ ਰਹੇ ਨੇ ਉਹਦੀ ਰਜ਼ਾ ਦੇ ਵਿੱਚ ਚੱਲਣ ਦੀ ਸਾਨੂੰ ਸਮਰੱਥਾ ਦੇਵੇ। ਤੇ ਰਜ਼ਾ ਦੇ ਵਿੱਚ ਚੱਲਣਾ ਕੀ ਹੈ ਕਿ ਪੁਰਸ਼ ਪੁਰਸ਼ ਹੋਣ ਦੇ 'ਚ ਹੀ ਜੀਵੇ, ਇਸਤਰੀ ਇਸਤਰੀ ਹੋਣ ਦੇ 'ਚ ਹੀ ਜੀਵੇ। ਇਸਤਰੀ ਪੁਰਸ਼ ਵਰਗਾ ਬਣਨ ਦੀ ਕੋਸ਼ਿਸ਼ ਨਾ ਕਰੇ, ਬਣਨ ਦੀ ਕੋਸ਼ਿਸ਼ ਕਰ ਰਹੀ ਹੈ ਪੁਰਸ਼ ਵਰਗੇ ਕੱਪੜੇ ਪਹਿਨਣਾ। ਯੂਰਪ ਦੇ ਵਿੱਚ ਬਥੇਰੇ ਪੁਰਸ਼ ਬਾਲ ਤਰਸ਼ਾਉਂਦੇ ਨੇ ਤੇ ਹੁਣ ਮੈਂ ਵੀ ਬਾਲ ਤਰਸ਼ਾਵਾਂ, ਕੱਟਾਂ। ਪੁਰਸ਼ ਨਸ਼ਾ ਲੈਂਦੇ ਨੇ ਤੇ ਚਲੋ ਮੈਂ ਵੀ ਲੈਵਾਂ। ਅਗਰ ਇਸਤਰੀ ਪੁਰਸ਼ ਵਰਗਾ ਬਣਨ ਦੀ ਕੋਸ਼ਿਸ਼ ਕਰੇਗੀ, ਪੁਰਸ਼ ਤੇ ਬਣ ਨਹੀਂ ਸਕੇਗੀ, ਇਸਤਰੀ ਹੋਂਦ ਵੀ ਗਵਾ ਬੈਠੇਗੀ। ਤੇ ਅਗਰ ਕੋਈ ਪੁਰਸ਼ ਹੈ ਨਾਰੀ ਵਰਗਾ ਬਣਨ ਦੀ ਕੋਸ਼ਿਸ਼ ਕਰੇ, ਨਾਰੀ ਤੇ ਬਣ ਨਹੀਂ ਸਕੇਗਾ, ਕਿਉਂਕਿ ਮੈਂ ਦੇਖਦਾ ਐਵੇਂ ਨਾਖੂਨ ਵੀ ਰੰਗੀ ਜਾਣੇ, ਹਰ ਵਕਤ ਜੋ ਹੈ ਕੰਘਾ ਜੇਬ ਵਿੱਚ ਰੱਖਣਾ, ਸਵਾਰੀ ਜਾਣਾ ਬਾਲ, ਹਰ ਵਕਤ ਸ਼ੀਸ਼ੇ 'ਚ ਮੂੰਹ ਅੱਠੇ ਪਹਿਰ ਵੇਖਦੇ ਰਹਿਣਾ। ਕਈ ਨੌਜਵਾਨਾਂ ਨੂੰ ਦੇਖੀਦਾ ਐਵੇਂ ਇਸਤਰੀ ਵਰਗਾ ਬਣਨ ਦੀ ਕੋਸ਼ਿਸ਼ ਪਏ ਕਰਦੇ ਨੇ। ਤੂੰ ਆਪਣਾ ਦਿਲ ਦਿਮਾਗ ਸਵਾਰਨ ਦੀ ਕੋਸ਼ਿਸ਼ ਕਰ, ਕੀ ਮੁਖੜਾ ਸਵਾਰਨ ਦੀ ਕੋਸ਼ਿਸ਼ ਕਰਦਾ, ਕੀ ਜੋ ਹੈ ਨਿਕੰਮੇ ਚੱਕਰਾਂ ਦੇ ਜੋ ਹੈ ਪਿਆ ਹੋਇਆ, ਪਰ ਤੂੰ ਨਾਰੀ ਤੇ ਬਣ ਨਹੀਂ ਸਕੇਗਾ, ਆਪਣਾ ਪੁਰਸ਼ ਹੋਣਾ ਗਵਾ ਬੈਠੇਗਾ। ਰੱਬੀ ਨਿਯਮ ਨੂੰ ਸਮਝ, ਉਸਦੇ ਹੁਕਮ ਦੇ ਆਕਾਰ ਨੂੰ ਸਮਝ ਔਰ ਉਸਦੇ ਹੁਕਮ ਨੂੰ ਸਮਝਣ ਦੀ ਕੋਸ਼ਿਸ਼ ਕਰ। ਉਸਦੇ ਹੁਕਮ ਦੇ ਵਿੱਚ ਜੋ ਕੁਝ ਹੋ ਰਿਹਾ ਹੈ, ਬਾਕੀ ਦੀ ਵਿਚਾਰਾਂ ਕੱਲ੍ਹ। ਭੁੱਲ ਚੁੱਕ ਦੀ ਖਿਮਾ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਤੁਸੀਂ ਟਿਕ ਕੇ ਗੁਰਮਤਿ ਦੀਆਂ ਗੱਲਾਂ ਨੂੰ ਸਰਵਣ ਕੀਤਾ। ਸਤਿਗੁਰ ਸਾਰਿਆਂ ਦੇ ਅੰਦਰ ਇਹ ਵਿਚਾਰਾਂ ਟਿਕਾਵੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।